ਸਤਿਕਾਰਯੋਗ ਪੰਜਾਬੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਦਫ਼ਤਰ 'ਚ ਅੱਜ ਇੱਕ ਬੜਾ ਵਿਲੱਖਣ ਕੇਸ ਹੈ ਜਿਹੜਾ ਸਮੁੱਚੇ ਪੰਜਾਬੀਆਂ ਦਾ ਧਿਆਨ ਮੰਗਦਾ, ਖਾਸ ਤੌਰ ਤੇ ਅਨੁਸੂਚਿਤ ਜਾਤੀ ਵਰਗਾਂ ਦਾ, ਐਸਸੀ ਭਾਈਚਾਰੇ ਦਾ, ਕਿਉਂਕਿ ਇਸ ਜ਼ੁਲਮ ਕਈ ਤਰ੍ਹਾਂ ਦਾ, ਅਤਿਆਚਾਰ ਕਈ ਤਰ੍ਹਾਂ ਦਾ ਹੁੰਦਾ, ਲੇਕਿਨ ਜਿਹੜਾ ਇਸ ਇਹ ਜਿਹੜਾ ਇੱਕ ਧੱਕਾ ਹੈ ਜਿਹੜਾ ਆਜ਼ਾਦੀ ਦੇ ਸਤੱਤਰ ਇਅਰਸ ਤੋਂ ਚੱਲ ਰਿਹਾ ਆ, ਆਜ਼ਾਦੀ ਦੇ ਸਤੱਤਰ ਸਾਲਾਂ ਤੋਂ ਚੱਲ ਰਿਹਾ, ਉਹ ਸਿਰਫ ਚਾਰ ਸੌ ਅਠਾਰਾਂ ਸੁਸਾਇਟੀਆਂ ਨੇ ਜਿਹਦੇ ਤਹਿਤ ਉੱਨੀ ਸੌ ਪੰਜਾਹ ਪਚਵੰਜਾ ਤੋਂ ਬਾਅਦ ਕੇਂਦਰ ਦੀਆਂ ਸਰਕਾਰਾਂ ਨੇ ਬੇਜ਼ਮੀਨੇ ਅਨੁਸੂਚਿਤ ਜਾਤੀ ਵਰਗਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ ਸੀ। ਜਦੋਂ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀਗਾ ਕਿ ਮੈਨੂੰ ਮੇਰੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ, ਤਾਂ ਬਾਬਾ ਸਾਹਿਬ ਅੰਬੇਡਕਰ ਨੇ ਵੀ ਕਿਹਾ ਸੀਗਾ ਕਿ ਤੁਸੀਂ ਮੇਰੇ ਗਰੀਬ ਸਮਾਜ ਦੇ ਲੋਕੋ ਮੇਰੇ ਮਗਰ ਮਗਰ ਆਓ, ਮੈਂ ਲਾਠੀ ਲੈ ਕੇ ਅੱਗੇ ਅੱਗੇ ਤੁਰਾਂਗਾ, ਮੈਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲਾਠੀਆਂ ਦੇ ਗੱਜ ਪਾਉਂਦਾ ਜਾਊਂਗਾ, ਤੁਸੀਂ ਕਬਜ਼ੇ ਕਰਦੇ ਚੱਲ ਜਾਓ। ਤਾਂ ਭਾਰਤ ਸਰਕਾਰ ਨੇ ਬਾਬਾ ਸਾਹਿਬ ਅੰਬੇਡਕਰ ਦੇ ਇਸ ਪ੍ਰੋਗਰਾਮ ਤੋਂ ਡਰ ਕੇ ਦਲਿਤ ਭਾਈਚਾਰਿਆਂ ਨੂੰ ਜ਼ਮੀਨਾਂ ਦੇਣੀਆਂ ਸ਼ੁਰੂ ਕੀਤੀਆਂ ਸੀ। ਜ਼ਮੀਨਾਂ ਦੇਣ ਦਾ ਇੱਕ ਤਰ੍ਹਾਂ ਦਾ ਡਰਾਮਾ ਕੀਤਾ ਸੀ, ਕਿਉਂਕਿ ਜ਼ਮੀਨ ਜਿਹੜੀ ਪੰਜਾਬ ਦੇ ਵਿੱਚੋਂ ਵੰਡੀ ਗਈ, ਜਿਹਦਾ ਰਿਕਾਰਡ ਅੱਜ ਥੋੜ੍ਹਾ ਜਿਹਾ ਮੇਰੇ ਕੋਲ ਬੋਲਿਆ, ਉਹ ਸੋਲਾਂ ਹਜ਼ਾਰ ਚਾਰ ਸੌ ਤੇਈ ਕਿੱਲੇ ਆ, ਜਿਨ੍ਹਾਂ ਦਾ ਨਾਮ ਜਿਹੜਾ ਆ ਉਹ ਨਜ਼ੂਲ ਲੈਂਡ ਕੋਆਪਰੇਟਿਵ ਸੁਸਾਇਟੀਆਂ ਦਾ ਦਿੱਤਾ ਗਿਆ। ਔਰ ਨਾਲ ਅਨੁਸੂਚਿਤ ਜਾਤੀ ਵਰਗਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਭਰ ਦਿਓ, ਸਮਾਂ ਆਉਣ ਤੇ ਜਦੋਂ ਪੈਸੇ ਪੂਰੇ ਹੋ ਜਾਣਗੇ ਤੁਹਾਨੂੰ ਜ਼ਮੀਨੀ ਹੱਕ ਦਿੱਤੇ ਜਾਣਗੇ। ਔਰ ਉੱਨੀ ਸੌ ਸੱਤਰ ਤੱਕ ਇਹ ਜਿਹੜੀਆਂ ਚਾਰ ਸੌ ਅਠਾਰਾਂ ਸੁਸਾਇਟੀਆਂ ਪੰਜਾਬ ਦੀਆਂ ਸੋਲਾਂ ਹਜ਼ਾਰ ਚਾਰ ਸੌ ਤੇਈ ਕਿੱਲੇ ਜ਼ਮੀਨ ਦੇ ਸੀਗੇ, ਇਹਨਾਂ ਨੇ ਉੱਨੀ ਸੌ ਸੱਤਰ ਤੋਂ ਪਹਿਲਾਂ ਆਪਣੇ ਸਾਰਿਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਕੇਂਦਰ ਸਰਕਾਰ ਨੂੰ ਦਿੱਤੇ। ਔਰ ਇੱਥੇ ਘਟਨਾ ਘਟ ਗਈ ਕਿ ਅੱਜ ਤੱਕ ਜ਼ਮੀਨੀ ਹੱਕ ਨਹੀਂ ਮਿਲੇ ਹੈਗੇ, ਅੱਜ ਤੱਕ ਵੀ ਜ਼ਮੀਨੀ ਹੱਕ ਨਹੀਂ ਮਿਲੇ। ਔਰ ਇਹ ਜ਼ਮੀਨੀ ਹੱਕ ਮਿਲ ਜਾਣ ਇਹਦੇ ਲਈ ਇਹ ਨਜ਼ੂਲ ਸੁਸਾਇਟੀਆਂ ਦੇ ਜਿਹੜੇ ਮੈਂਬਰ ਨੇ ਇਹ ਲਗਾਤਾਰ ਸੰਘਰਸ਼ ਕਰ ਰਹੇ ਆ। ਉਸ ਸੰਘਰਸ਼ ਦੇ ਨਤੀਜੇ ਵਜੋਂ ਬਾਈ ਬਾਰਾਂ ਦੋ ਹਜ਼ਾਰ ਸੋਲਾਂ ਜਦੋਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਾਂਝੀ ਸਰਕਾਰ ਵੋਟਾਂ ਲੜਨ ਜਾ ਰਹੀ ਸੀ, ਦੋ ਇੱਕ ਮਹੀਨੇ ਬਾਅਦ ਵੋਟਾਂ ਸੀ, ਤਾਂ ਵੋਟਾਂ ਨੂੰ ਮੁੱਖ ਰੱਖਦੇ ਹੋਏ ਤਾਂ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, Government of Punjab Department of Revenue Rehabilitation and Disaster Management, ਮਾਲ ਮਾਲ ਵਿਭਾਗ, ਉਹਨਾਂ ਨੇ ਚਿੱਠੀ ਜਾਰੀ ਕਰ ਦਿੱਤੀ ਕਿ ਇਹਨਾਂ ਕਾਸ਼ਤਕਾਰਾਂ ਨੂੰ ਇਹਨਾਂ ਦੇ ਜ਼ਮੀਨੀ ਹੱਕ ਦਿੱਤੇ ਜਾਂਦੇ ਆ। ਲੇਕਿਨ ਕਾਂਗਰਸ ਦੀ ਸਰਕਾਰ ਬਣ ਗਈ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਬਣੇ। ਅਨੁਸੂਚਿਤ ਜਾਤੀ ਦੇ ਭਾਈਚਾਰਿਆਂ ਨੇ ਦਸੰਬਰ ਮਹੀਨੇ ਢੋਲ ਵਜਾ ਕੇ ਭੰਗੜੇ ਪਾਏ, ਗਿੱਧੇ ਪਾਏ, ਪਾਰਟੀਆਂ ਹੋਈਆਂ, ਜਿੱਥੇ ਜਿਨ੍ਹਾਂ ਦੁਕਾਨਾਂ ਤੇ ਵੀਹ ਵੀਹ ਬਲਬ ਲੱਗੇ ਹੁੰਦੇ ਆ ਉਹਨਾਂ ਦੁਕਾਨਾਂ ਤੇ ਜਾ ਕੇ ਵੀ ਢੋਲ ਵਜਾ ਲਏ, ਪੂਰਾ ਖਾਣ ਪੀਣ ਕਰ ਲਿਆ। ਤੇ ਦੁਕਾਨਾਂ ਤੇ ਕਿਹਨਾਂ ਤੇ ਵੀਹ ਵੀਹ ਬਲਬ ਲੱਗੇ ਹੁੰਦੇ ਸਾਰਿਆਂ ਨੂੰ ਪਤਾ ਤੁਹਾਨੂੰ।
ਲੇਕਿਨ ਦੁੱਖ ਦੀ ਗੱਲ ਇਹ ਆ, ਜਦੋਂ ਅਗਲੀ ਸਰਕਾਰ ਆਈ ਕਾਂਗਰਸ ਪਾਰਟੀ ਦੀ, ਉਹਨਾਂ ਨੇ ਅੱਠ ਮਹੀਨਿਆਂ ਬਾਅਦ ਇਹ ਭੰਗੜੇ ਜਿਹੜੇ ਪਾਏ ਸੀਗੇ, ਇਹ ਸਾਰਾ ਹੀ ਜਿਹੜਾ ਕੀਤਾ ਸੀਗਾ, ਉਹ ਸਾਰਾ ਹੀ ਨੋਟੀਫਿਕੇਸ਼ਨ ਰੱਦ ਕਰਤਾ ਉਨੱਤੀ ਛੇ ਦੋ ਹਜ਼ਾਰ ਸਤਾਰਾਂ। ਔਰ ਇਹ ਜਿਹੜੀ ਰਿਕਾਰਡ ਦੀ ਜਿਹੜੀ ਜ਼ਮੀਨ ਹੈ, ਜਦੋਂ ਤੱਕ ਪੈਸੇ ਨਹੀਂ ਸੀ ਦਿੱਤੇ ਤਾਂ ਫਰਦ ਵਿੱਚ ਆਉਂਦਾ ਸੀਗਾ, ਗਿਰਦਾਵਰੀ ਚ ਆਉਂਦਾ ਸੀ ਵੀ ਹੱਕ ਸਰਕਾਰ ਦਾ। ਔਰ ਜਦੋਂ ਪੈਸੇ ਪੂਰੇ ਕਰ ਦਿੱਤੇ ਤਾਂ ਸੁਸਾਇਟੀ ਦੇ ਨਾਂ ਬੋਲਣ ਲੱਗ ਪਈ। ਔਰ ਸੁਸਾਇਟੀ ਜਿਹੜੀ ਕਾਗਜ਼ਾਂ 'ਚ ਲਿਖੀ ਉਹ ਆ ਹਰੀਜਨ ਕੋਆਪਰੇਟਿਵ ਸੁਸਾਇਟੀ। ਇਹ ਜਿਹੜੀ ਨਜ਼ੂਲ ਜ਼ਮੀਨ ਹੈ, ਉਹ ਸ਼ਬਦ ਇੱਕ ਉਸ ਵੇਲੇ ਚੱਲਦਾ ਸੀ, ਇਹਨਾਂ ਨੇ ਵਰਤਿਆ। ਔਰ ਔਰ ਜਦੋਂ ਅਨੁਸੂਚਿਤ ਜਾਤੀ ਵਰਗਾਂ ਨੇ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਭੰਗੜੇ ਪਾ ਲਏ ਸੀ, ਗਿੱਧੇ ਪਾ ਲਏ ਸੀ, ਔਰ ਅੱਠ ਮਹੀਨਿਆਂ ਬਾਅਦ ਉਹ ਗਿੱਧੇ ਭੰਗੜੇ ਭੰਗੜੇ ਫਿਰ ਸੋਗ ਵਿੱਚ ਬਦਲ ਗਏ, ਦੁੱਖ 'ਚ ਬਦਲ ਗਏ। ਕਿੰਨੇ ਪਰਿਵਾਰਾਂ ਦੇ? ਜਿਹੜੇ ਸੋਲਾਂ ਹਜ਼ਾਰ ਚਾਰ ਸੌ ਤੇਈ ਕਿੱਲਿਆਂ ਦੇ ਮਾਲਕ ਸੀ। ਉਹ ਕਿੰਨੇ ਕਿੰਨੇ ਚਾਰ ਸੌ ਅਠਾਰਾਂ ਸੁਸਾਇਟੀਆਂ ਸੀ। ਅੱਜ ਵੰਡ ਵੁੰਡ ਪਾ ਕੇ ਭਾਈਚਾਰੇ ਦੀ ਵੰਡ, ਅੱਜ ਹਜ਼ਾਰ ਨਹੀਂ ਤਾਂ ਡੇਢ ਹਜ਼ਾਰ ਪਰਿਵਾਰ ਹੋ ਗਿਆ ਹੋਊ। ਔਰ ਉਸ ਵੇਲੇ ਜਿਹੜੀ ਬਾਂਹ ਫੜੀ ਇਹਨਾਂ ਦੀ, ਤਾਂ ਅੱਜ ਜਿਹੜੇ ਉਸ ਵੇਲੇ ਅੱਜ ਜਿਹੜੇ ਵਿੱਤ ਮੰਤਰੀ ਨੇ, ਉਸ ਵੇਲੇ ਦੇ ਵਿਰੋਧੀ ਧਿਰ ਦੇ ਨੇਤਾ ਸੀ ਆਮ ਆਦਮੀ ਪਾਰਟੀ ਵੱਲੋਂ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਨੇ ਕੱਲ ਬਹੁਤ ਵਧੀਆ ਬਜਟ ਪੇਸ਼ ਕੀਤਾ। ਅਸੀਂ ਸਾਰਿਆਂ ਨੇ ਦੇਖਿਆ, ਪੂਰੇ ਪੰਜਾਬ ਨੇ ਦੇਖਿਆ ਕਿ ਕਿੱਦਾਂ ਪੰਜਾਬ ਤਰੱਕੀ ਦੀ ਰਾਹ ਤੇ ਰੰਗਲੇ ਪੰਜਾਬ ਵੱਲ ਨੂੰ ਤੁਰਿਆ ਆ। ਤਾਂ ਹਰਪਾਲ ਚੀਮਾ ਜੀ ਨੇ ਵੀ ਡੀਓ ਲੈਟਰ ਇਹਦੇ ਚ ਲਗਾਇਆ ਕਿ ਇਹ ਜਿਹੜੇ ਅਨੁਸੂਚਿਤ ਜਾਤੀ ਭਾਈਚਾਰੇ ਦੇ ਲੋਕ ਨੇ, ਇਹਨਾਂ ਦੇ ਨਾਂ ਜ਼ਮੀਨ ਜਿਨ੍ਹਾਂ ਨੇ ਪੈਸੇ ਉਤਾਰ ਦਿੱਤੇ, ਉਹ ਹੱਕ ਮਿਲਣੇ ਚਾਹੀਦੇ ਆ। ਔਰ ਇਸ ਸੰਬੰਧ ਦੇ ਵਿੱਚ ਇਹ ਸਾਰਾ ਮਾਮਲਾ ਕੋਰਟ 'ਚ ਚਲਾ ਗਿਆ। ਅਨੁਸੂਚਿਤ ਜਾਤੀ ਭਾਈਚਾਰੇ ਲੋਕ ਕੋਰਟ 'ਚ ਚਲੇ ਗਏ ਕਿ ਜਦੋਂ ਅਸੀਂ ਜ਼ਮੀਨ ਸਾਡੀ, ਕਾਸ਼ਤਕਾਰ ਅਸੀਂ, ਪੈਸਾ ਅਸੀਂ ਭਰਤਾ ਸਾਡੇ ਪਿਓ ਦਾਦਿਆਂ ਨੇ, ਤੇ ਜਦੋਂ ਅਸੀਂ ਫਰਦ ਲੈਣ ਜਾਂਦੇ, ਫਰਦ ਸਾਡੇ ਨਾਂ ਨਹੀਂ ਆਉਂਦੀ। ਜਦੋਂ ਅਸੀਂ ਕਰਜ਼ਾ ਲੈਣ ਜਾਂਦੇ, ਕਰਜ਼ਾ ਨਹੀਂ ਸਾਨੂੰ ਖੇਤੀ ਤੇ ਮਿਲਦਾ। ਜਦੋਂ ਉਸ ਕੇਂਦਰ ਦੀ ਕੋਈ ਸਕੀਮ ਮੋਦੀ ਸਰਕਾਰ ਦੀ ਆਉਂਦੀ, ਮੈਨੂੰ ਲੱਗਦਾ ਨਹੀਂ ਉਹ ਦੋ ਹਜ਼ਾਰ ਰੁਪਇਆ ਸਾਲਾਨਾ ਵੀ ਮਿਲਦਾ ਹੋਵੇ। ਉਸ ਤੋਂ ਬਾਅਦ ਉਹ ਜ਼ਮੀਨ ਕਿਆ ਚਿੱਟਾ ਹਾਥੀ ਬੰਨਿਆ ਆ, ਇੱਕ ਵੱਟਾ ਬੰਨ੍ਹਤਾ ਦਲਿਤ ਵਰਗ ਦੇ ਪੈਰਾਂ ਦੇ ਨਾਲ ਪਿਛਲੀਆਂ ਸਰਕਾਰਾਂ ਨੇ। ਇਹ ਮਾਮਲਾ ਸਾਡੇ ਕੋਲ ਧਿਆਨ ਚ ਆਇਆ। ਅੱਜ ਇਸ ਨਜ਼ੀਰ ਸੁਸਾਇਟੀ, ਜਿਹੜੇ ਸਾਡੇ ਕੋਆਪਰੇਟਿਵ ਸੁਸਾਇਟੀ, ਇਹਨਾਂ ਭਾਈਚਾਰਿਆਂ ਵੱਲੋਂ ਇੱਕ ਬਹੁਤ ਵਧੀਆ ਗੱਲ ਕਹੀ ਗਈ ਆ ਪੰਜਾਬ ਸਰਕਾਰ ਦੇ ਭਲੇ ਲਈ, ਮੈਂ ਸੁਣੀ ਆ ਕਿ ਜੇਕਰ ਸਰਕਾਰ ਕਲੈਕਟਰ ਰੇਟ ਦੇ ਉੱਤੇ ਵੀ ਸਾਨੂੰ ਇਹ ਜ਼ਮੀਨ ਦਿੰਦੀ ਆ, ਅਸੀਂ ਨਵੇਂ ਸਿਰਿਓਂ ਪੈਸੇ ਭਰਨੇ ਨੂੰ ਤਿਆਰ ਹਾਂ। ਉਹ ਤਕਰੀਬਨ ਸੋਲਾਂ ਹਜ਼ਾਰ ਚਾਰ ਸੌ ਤੇਈ ਕਿੱਲੇ ਦਾ ਜੇ ਦਸ ਬਾਰਾਂ ਲੱਖ ਨੂੰ ਉੱਤੇ ਕਿੱਲਾ ਹੋਵੇ ਤਾਂ ਸਟੈਂਪ ਡਿਊਟੀ ਉਹ ਕਿੰਨੀ ਕੁ ਬਣਨੀ ਜੀ? ਇੱਕ ਬਾਰਾਂ ਛੇ ਕੇ ਬਹੱਤਰ, ਛੇ ਸੱਤ ਪਰਸੈਂਟ ਦੇ ਹਿਸਾਬ ਨਾਲ ਤਾਂ ਲਗਭਗ ਇੱਕ ਲੱਖ ਦੀ ਔਸਤ ਇੱਕ ਕਿੱਲੇ ਦੀ ਬਣ ਜਾਣੀ ਆ। ਇੱਕ ਸੌ ਪੈਂਹਠ ਕਰੋੜ ਰੁਪਈਆ ਸਰਕਾਰ ਦੇ ਖਜ਼ਾਨੇ 'ਚ ਅੱਜ ਵੀ ਆ ਸਕਦਾ ਹੈ। ਹਾਲਾਂਕਿ ਭਾਈਚਾਰਿਆਂ ਦੀ ਇਹ ਮੰਗ ਵਾ ਕਿ ਸਾਨੂੰ ਇਹ ਸਟੈਂਪ ਡਿਊਟੀ ਮਾਫ ਕੀਤੀ ਜਾਵੇ, ਕਿਉਂਕਿ ਸਾਡੇ ਦਾਦੇ ਪੜਦਾਦਿਆਂ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ, ਉੱਨੀ ਸੌ ਸੱਤਰ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਹੀ ਖਰਚੇ ਭਰ ਦਿੱਤੇ ਆ। ਅਸੀਂ ਇਹ ਭਰੋਸਾ ਦੇਣ ਲਈ, ਤੁਹਾਨੂੰ ਭਰੋਸਾ ਦੇਣ ਦੇ ਲਈ ਇਹ ਮੈਂ ਗੱਲ ਕਰਨੀ ਚਾਹੁੰਦਾ ਆ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਪੰਜਾਬ ਸਰਕਾਰ ਬਹੁਤ ਸੁਹਿਰਦ ਹੈ ਗਰੀਬਾਂ ਲਈ, ਭਾਈਚਾਰਿਆਂ ਲਈ, ਸਾਰਿਆਂ ਲਈ। ਔਰ ਇਹ ਤੁਹਾਡਾ ਮਾਮਲਾ ਅਸੀਂ ਕਮਿਸ਼ਨ ਵੱਲੋਂ ਉਹਨਾਂ ਦੇ ਚਰਨਾਂ 'ਚ ਲੈ ਕੇ ਜਾਵਾਂਗੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਇਹ ਮਾਮਲਾ ਜਦੋਂ ਪਿਛਲੀਆਂ ਸਰਕਾਰਾਂ ਨੇ ਨੋਟੀਫਾਈ ਕਰਤਾ ਸੀ, ਇੱਕ ਵਾਰ ਤੁਸੀਂ ਵੀ ਨੋਟੀਫਾਈ ਕਰ ਦਿਓ। ਅਸੀਂ ਤੁਹਾਡੀ ਲੜਾਈ ਇਹ ਗੱਲ ਲੈ ਕੇ ਜਾਵਾਂਗੇ। ਔਰ ਮੈਂ ਤੁਹਾਡੇ ਨਾਲ ਬੇਨਤੀ ਕਰਦਾ ਕਿ ਸਰਦਾਰ ਅਜੈਬ ਸਿੰਘ ਜੀ ਪਟਵਾਰੀ ਸਾਹਿਬ ਹੈ, ਇਹ ਪਿਛਲੇ ਇੱਕ ਸਾਲ ਤੋਂ ਲਗਾਤਾਰ ਮੇਰੇ ਤੋਂ ਸਮਾਂ ਮੰਗਦੇ ਰਹੇ ਔਰ ਕੁਦਰਤੀ ਸਾਡਾ ਮੇਲ ਜੋਲ ਅੱਜ ਮੇਰੇ ਕੋਲ ਉਦੋਂ ਹੋਇਆ ਜਦੋਂ ਮੇਰੇ ਕੋਲ ਕੁਛ ਆਇਆ। ਔਰ ਉਹਨਾਂ ਦੇ ਨੁਮਾਇੰਦਾ ਨੇ, ਕੀ ਨਾਮ ਨੇ ਤੁਹਾਡਾ?
ਕਮਰ ਮਹਿੰਦਰ ਸਿੰਘ।
ਹੈ?
ਕਮਰ ਮਹਿੰਦਰ ਸਿੰਘ।
ਕਮਰ ਮਹਿੰਦਰ ਸਿੰਘ ਜੀ ਬਰਨਾਲੇ ਤੋਂ ਆਏ ਨੇ।
ਬਰਨਾਲਾ।
ਔਰ ਮੈਂ ਇਹ ਚਾਹੂੰਗਾ ਕਿ ਤੁਹਾਡੇ ਨਾਲ ਦੋ ਬੋਲਣਗੇ ਔਰ ਇਹਨਾਂ ਦੇ ਸਾਰੇ ਮਾਮਲਿਆਂ ਦੀ ਜਿਹੜੀ ਅਗਵਾਈ ਆ, ਸਾਡੇ ਵਿੱਚ ਸ਼੍ਰੀ ਗੁਰਲਾਲ ਸੈਲਾ ਜੀ ਬੈਠੇ ਆ, ਜਿਹੜੇ ਕਿ ਬਕਾਇਦਾ ਚਾਹੁੰਦੇ ਸੀਗੇ, ਇਹਨਾਂ ਨਾਲ ਮੈਂ ਗੱਲ ਸਾਂਝੀ ਕੀਤੀ ਸੀ। ਇਹ ਕਹਿੰਦੇ ਸੀ ਜਦੋਂ ਨਜ਼ੂਲ ਜ਼ਮੀਨਾਂ ਦਾ ਕੇਸ ਆਵੇ ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਖੜ੍ਹੇ। ਡਾਕਟਰ ਜਸਪ੍ਰੀਤ ਜੀ ਬੀਜਾ ਸਾਹਿਬ, ਜਿਹੜੇ ਇਹ ਦੋਨੋਂ ਆਗੂ ਆ, ਜਿਹੜੇ ਇਹ ਚਾਹੁੰਦੇ ਆ ਕਿ ਅਨੁਸੂਚਿਤ ਜਾਤੀ ਭਾਈਚਾਰਿਆਂ ਨੇ ਪੰਜਾਬ ਵਿੱਚ ਜਿੰਨੇ ਵੀ ਕੰਮ ਕੀਤੇ ਇਹਨਾਂ ਦੇ ਕੋਲ ਆਉਣ ਤੇ ਸਰਕਾਰ ਕੋਲ ਜਾ ਕੇ ਇਹ ਹੱਲ ਕਰਾਉਣ। ਮੈਂ ਚਾਹੁੰਦਾ ਪਹਿਲਾਂ ਗੁਰਲਾਲ ਸੈਲਾ ਜੀ ਜੈ ਭੀਮ, ਏਦਾਂ ਹੀ ਜੈ ਭੀਮ ਬੁਲਾ ਦਿਓ।
ਜੈ ਭੀਮ, ਜੈ ਭਾਰਤ ਜੀ।
ਜਾਂ ਡਾਕਟਰ ਜਸਪ੍ਰੀਤ ਬੀਜਾ ਜੀ। ਔਰ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨਜ਼ੂਲ ਜ਼ਮੀਨਾਂ ਦੀਆਂ, ਉਹ ਧੰਨਵਾਦ ਕਰਨਗੇ। ਅੱਜ ਇਹਨੂੰ ਲਾ ਲਓ, ਫਿਰ ਬੋਲੋ, ਇੱਕ ਮਿੰਟ, ਬੋਲੋ ਬੋਲੋ, ਬਹਿ ਜਾਓ।
ਜੈ ਭੀਮ, ਜੈ ਭਾਰਤ। ਮੈਂ ਕਮਰ ਮਹਿੰਦਰ ਸਿੰਘ ਬਰਨਾਲੇ ਤੋਂ ਬਿਲੋਂਗ ਕਰਦਾ ਗਾ। ਅਸੀਂ ਸਾਰੇ ਪੰਜਾਬ ਦਾ ਡੈਪੂਟੇਸ਼ਨ ਲੈ ਕੇ ਆਏ ਹਾਂ। ਸਾਡੇ ਪ੍ਰਧਾਨ ਜੀ ਅਜੈਬ ਸਿੰਘ ਜੀ ਵੀ ਸਾਡੇ ਨਾਲ ਆਏ ਨੇਗੇ। ਜਿਸ ਤਰ੍ਹਾਂ ਕਿ ਅਸੀਂ ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਪਟਿਆਲਾ, ਮੋਹਾਲੀ ਤੋਂ ਸਾਰੇ ਪਹੁੰਚੇ ਹੋਏ ਆ। ਫਰੀਦਕੋਟ ਤੋਂ, ਇਹ ਫਿਰੋਜ਼ਪੁਰ ਤੋਂ ਵੀ ਆਉਣੇ ਸੀ, ਉਹ ਕੁਛ ਬੰਦੇ ਲੇਟ ਹੋ ਗਏ, ਪਹੁੰਚ ਨਹੀਂ ਸਕੇ। ਸਾਨੂੰ ਉੱਨੀ ਸੌ ਛਪੰਜਾ ਦੇ ਵਿੱਚ ਇਹ ਜ਼ਮੀਨ ਅਲਾਟ ਹੋਈ ਸੀ। ਪੰਜਾਬ ਸਰਕਾਰ ਨੇ ਸਾਡੇ ਕੋਲੋਂ ਦਸ ਕਿਸ਼ਤਾਂ ਦੇ ਵਿੱਚ ਇਹ ਪੈਸੇ ਭਰਵਾ ਲਏ ਸੀ, ਪਰ ਉਸ ਤੋਂ ਬਾਅਦ ਮੇ ਜਿਹੜਾ ਇੰਤਕਾਲ ਸਾਂਝਾ ਕਰ ਦਿੱਤਾ ਸੀਗਾ, ਉਹ ਇੰਤਕਾਲ ਸਾਂਝਾ ਹੋਣ ਦੇ ਨਾਲ ਸਾਡੇ ਤੇ ਗਰਦਾਵਰੀਆਂ ਦੇ ਵਿੱਚ ਸਾਡੇ ਨਾਮ ਬੋਲ ਰਹੀਆਂ ਨੇਗੀਆਂ, ਜਮਾਬੰਦੀ ਦੇ ਵਿੱਚ ਸਾਡਾ ਨਾਮ ਬੋਲ ਰਿਹਾ ਹੈਗਾ, ਬਟ ਅਸੀਂ ਉਸ ਦਾ ਕੋਈ ਸਾਨੂੰ ਫਾਇਦਾ ਨਹੀਂ ਹੋ ਰਿਹਾ। ਨਾ ਤਾਂ ਸਾਨੂੰ ਸਰਕਾਰ ਵੱਲੋਂ ਕੋਈ ਕਰਜ਼ਾ ਦਿੱਤਾ ਜਾਂਦਾ ਹੈ।
ਬੈਂਕ ਕੋਈ ਕਰਜ਼ਾ ਨਹੀਂ ਦਿੰਦੇ, ਨਾ ਹੀ ਕੋਈ ਐਨ ਓ ਸੀ ਮਿਲਦੀ ਆ ਸਾਨੂੰ, ਨਾ ਹੀ ਸਾਡੇ ਬਿਜਲੀ ਕਨੈਕਸ਼ਨ ਮਿਲਦੇ ਨੇਗੇ, ਨਾ ਹੀ ਅ, ਸਾਡਾ ਕੋਈ ਅ, ਕਿਸੇ ਦੀ ਅਸੀਂ ਜ਼ਮਾਨਤ ਦੇ ਸਕਦੇ ਹਾਂ। ਅਸੀਂ ਅ, ਪੰਜਾਬ ਸਰਕਾਰ ਕੋਲ ਤੋਂ ਇਹ ਮੰਗ ਕਰਦੇ ਹਾਂ, ਅਸੀਂ ਚੇਅਰਮੈਨ ਸਾਹਿਬ ਕੋਲੇ ਅਸੀਂ ਆਏ ਹਾਂ ਵੀ ਸਾਰੇ ਇਸ ਭਾਈਚਾਰੇ ਨੂੰ ਉੱਪਰ ਉੱਠਣ ਵੇ- ਵਾਸਤੇ ਸਾਡਾ ਇਹ ਜਿਹੜਾ ਹੈਗਾ ਗਾ ਕੱਲੇ ਕੱਲੇ ਦੇ ਨਾਮ ਦੇ ਤੇ ਇਹ ਅ, ਇੰਤਕਾਲ ਕੀਤੇ ਜਾਣ ਤਾਂ ਕਿ ਸਾਰੇ ਅ, ਹਰੀਜਨ ਪਰਿਵਾਰਾਂ ਨੂੰ ਉੱਪਰ ਉੱਠਣ ਦਾ ਮੌਕਾ ਮਿਲ ਸਕੇ।
ਕੱਲੇ ਕੱਲੇ।
ਅਨੁਸੂਚਿਤ ਜਾਤੀ ਪਰਿਵਾਰਾਂ ਹਰੀਜਨ ਦੀ ਮਾਫੀ ਮੰਗ ਪਹਿਲਾਂ ਹਰੀਜਨ
ਅਨੁਸੂਚਿਤ ਪਰ ਸੌਰੀ ਸੌਰੀ ਅਨੁਸੂਚਿਤ ਜਾਤੀ ਪਰਿਵਾਰਾਂ ਨੂੰ ਉੱਪਰ ਉੱਠਣ ਦਾ ਮੌਕਾ ਮਿਲ ਸਕੇ।
ਠੀਕ ਹੈ ਭੈਣ।
ਅ, ਭਾਰਤ ਦੇ ਸੰਵਿਧਾਨ ਵਿੱਚ ਆਰਟੀਕਲ ਛਿਆਲੀ ਦੇ ਵਿੱਚ ਇਹ ਵੀ ਦਰਜ ਕੀਤਾ ਗਿਆ ਹੈ ਕਿ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨੇਗੀਆਂ, ਉਹ ਐਸਸੀ ਭਾਈਚਾਰੇ ਨੂੰ ਉੱਪਰ ਉੱਠਣ ਵਾਸਤੇ ਉਹਨਾਂ ਨੂੰ ਪੂ- ਪੂਰਾ ਮੌਕਾ ਦੇਣਗੀਆਂ। ਸੋ ਅਸੀਂ ਇਸੇ ਕਰਕੇ ਅ, ਕਿਰਪਾ ਕਰਕੇ ਕਹਿੰਦੇ ਹਾਂ ਵੀ ਇਹ ਸਾਡਾ
ਲਾਓ ਮਾਈਕ ਥੋੜ੍ਹਾ ਜਿਹਾ ਲੰਬਾ ਨਾ ਖਿੱਚੋ, ਦੋ ਮਿੰਟ।
ਥੋੜ੍ਹੀ ਜਿਹੀ ਗੱਲ। ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ, ਰਿਟਾਇਰਡ ਪਟਵਾਰੀ ਔਰ ਜਿਹੜਾ ਨਜ਼ੂਲ ਲੈਂਡ ਹੈ ਇਹਨਾਂ ਦਾ ਪ੍ਰਧਾਨ ਹੈ ਆਲ ਓਵਰ ਪੰਜਾਬ ਦਾ। ਤੇ ਅੱਜ ਅਸੀਂ ਉਹ ਨਜ਼ੂਲ ਲੈਂਡ ਸੰਬੰਧੀ ਆਪਣਾ ਜਿਹੜਾ ਮੁੱਦਾ ਲੈ ਕੇ ਸਰਦਾਰ ਮਾਨਯੋਗ ਗੜ੍ਹੀ ਸਾਹਿਬ ਚੇਅਰਮੈਨ ਸਾਹਿਬ ਕੋਲ ਆਏ ਸੀ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਭਰੋਸਾ ਦਿੱਤਾ ਔਰ ਅ, ਬਹੁਤ ਵਧੀਆ ਢੰਗ ਨਾਲ ਸਾਡੀ ਪੂਰੀ ਗੱਲ ਸੁਣੀ ਹੈ ਵੀ ਤੁਹਾਡਾ ਇਹ ਕੰਮ ਮੈਂ ਪੂਰੇ ਜ਼ੋਰ ਸ਼ੋਰ ਨਾਲ ਕਰਾਵਾਂਗਾ ਜਿੱਥੇ ਤੱਕ ਮੇਰੀ।